ਸਤਿਕਾਰਯੋਗ ਇਲਾਕਾ ਨਿਵਾਸੀਓ ਤੇ ਪ੍ਰਸ਼ਾਸਨ, ਅਸੀਂ ਸਾਰਿਆਂ ਦੇ ਧਿਆਨ ਵਿੱਚ ਕੱਲ੍ਹ ਤੋਂ ਇਹ ਗੱਲ ਲਿਆ ਰਹੇ ਹਾਂ ਵੀ ਜਿਹੜਾ ਲੰਗੇਆਣਾ ਡਰੇਨ ਤੇ ਪੁਲ ਆ ਲੰਡੇ ਰੋਡੇ ਕਾਨੇ ਵਾਲੀ ਦੇ ਵਿਚਕਾਰ, ਜਿਹੜਾ ਕਿ ਘੱਟੋ ਘੱਟ 8 ਤੋਂ 10 ਪਿੰਡਾਂ ਨੂੰ ਆਪਸ ਵਿੱਚ ਦੀ ਜੋੜਦਾ। ਜਿਹੜਾ Muktsar ਰੋਡ ਹੈ, ਬਿਲਕੁਲ ਖਤਮ ਹੋ ਚੁੱਕਿਆ ਹੈ। ਜਿਹੜਾ ਰੋਡ ਤੋਂ ਸਾਈਡ ਤੋਂ ਲੋਕ ਲੰਬੀ ਵਿੱਚ ਦੀ ਲੰਘਦੇ, ਉਹ ਵੀ ਬੰਦ ਹੋ ਚੁੱਕਿਆ ਹੈ। ਤੇ ਜਿਹੜਾ ਇਹ ਪੁਲ ਆ, ਬਰਸਾਤ ਦੇ ਕਾਰਨ ਓਵਰਫਲੋ ਹੋ ਰਿਹਾ ਤੇ ਜਿਹੜਾ ਪਾਣੀ ਆ, ਉਹ ਕੱਲ੍ਹ ਉੱਪਰ ਦੀ ਲੰਘ ਰਿਹਾ ਸੀਗਾ। ਤੇ ਜਿਹੜਾ ਪਾਣੀ ਦਾ ਪੱਧਰ ਆ, ਕੱਲ੍ਹ ਪਿੰਡ ਦੇ ਲੋਕਾਂ ਨੇ ਆਪਦੇ ਪੱਧਰ ਤੇ ਸਫਾਈ ਕੀਤੀ ਤੇ ਪੁਲ ਨੂੰ ਜਿਹੜਾ ਕੱਲ੍ਹ ਰੁੜ੍ਹਨ ਤੋਂ ਬਚਾਇਆ ਗਿਆ। ਤੇ ਪਰ ਪਾਣੀ ਦਾ ਫਲੋ ਜਿਹੜਾ ਉਹ ਲਗਾਤਾਰ ਕੱਲ੍ਹ ਦਾ ਵੱਧ ਰਿਹਾ। ਤੇ ਵਾਰ-ਵਾਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਦੇ ਬਾਵਜੂਦ ਇਹਨੇ ਕੋਈ ਸਾਰ ਨਹੀਂ ਲਈ। ਤੇ ਜਿਹੜੀ ਇਹ ਡਾਫ ਆ, ਤੁਹਾਨੂੰ ਦਿਖਾ ਦਿੰਦੇ ਆ ਸਾਹਮਣੇ, ਨਾ ਸਵਾਰਨ ਦੇ ਕਾਰਨ ਜਿਹੜੀ ਲੱਗੀ ਹੋਈ ਹੈ ਤੇ ਜਿਹੜਾ ਪਾਣੀ ਦਾ ਅੱਗੋਂ ਵਹਾਅ ਜਿਹੜਾ ਰੁਕਿਆ ਹੋਇਆ ਤੇ ਜਿਹੜਾ ਬਹੁਤ ਘੱਟ ਪਾਣੀ ਅੱਗੇ ਵੱਧ ਰਿਹਾ ਤੇ ਆਸੇ-ਪਾਸੇ ਜਿਹੜਾ ਖਾਰ ਪਾ ਰਿਹਾ। ਕੱਲ੍ਹ ਅਸੀਂ ਪ੍ਰਸ਼ਾਸਨ ਨੂੰ ਲਗਾਤਾਰ ਬੇਨਤੀ ਕਰਦੇ ਰਹੇ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਲੋਕਾਂ ਵੱਲੋਂ ਵੀ ਬੇਨਤੀ ਕੀਤੀ ਗਈ ਤੇ ਲਗਾਤਾਰ ਦਬਾਅ ਦੇ ਸਦਕਾ ਉਹਨਾਂ ਨੇ ਇੱਕ JCB ਭੇਜੀ, ਉਹ ਵੀ ਸਿਰਫ 10 ਮਿੰਟਾਂ ਲਈ। ਇੱਕ ਉਹ ਕਹਾਵਤ ਆ ਵੀ ਬੂਹੇ ਆਈ ਜੰਨ, ਬਿੰਨ੍ਹੋ ਕੁੜੀ ਦੇ ਕੰਨ। ਉਹਨਾਂ ਨੇ ਇੱਥੇ ਆਪਦੀ ਥੋੜ੍ਹੀ ਜਿਹੀ ਕੇਲੀ ਸੀਗੀ, ਉਹ ਪਾਸੇ ਕੀਤੀ ਤੇ ਜਿਹੜਾ ਮਾੜਾ ਮੋਟਾ ਜਿਹੜਾ ਆਪਦਾ ਉਹਨਾਂ ਨੇ ਛੂੰ ਛੱਪਾ ਕਰਨਾ ਸੀ, ਉਹ ਕਰਕੇ ਤੇ ਆਪਦਾ ਤੁਰਦੇ ਬਣੇ। ਪਰ ਜਿਹੜੇ ਹਾਲਾਤ ਤੁਹਾਡੇ ਸਾਹਮਣੇ ਆ ਸਭ ਦੇ, ਪੂਰੀ ਤਰ੍ਹਾਂ ਜਿਹੜੀ ਇਹ ਡਰੇਨ ਭਰ ਚੁੱਕੀ ਹੈ ਤੇ ਪ੍ਰਸ਼ਾਸਨ ਦੀ ਜਿਹੜੀ ਅਣਗਹਿਲੀ ਹੈ, ਜਿਹੜੀ ਲਗਾਤਾਰ ਪਿਛਲੇ 12-13 ਸਾਲਾਂ ਤੋਂ ਲੰਗੇਆਣਾ ਡਰੇਨ ਦੀ ਸਫਾਈ ਨਾ ਹੋਣ ਦੇ ਕਾਰਨ ਜਿਹੜਾ ਪਾਣੀ ਆ ਵਾੜਾਂ ਦੇ ਵਿੱਚ ਵੜਨਾ ਸਟਾਰਟ ਹੋ ਗਿਆ। ਪਿੱਛੇ ਵੰਗਲ ਤੇ ਲਵਾਣੇ ਵਾਲੀ ਦੇ ਵਿਚਕਾਰ ਟੁੱਟਿਆ, ਜਿੱਥੇ ਵੱਡੇ ਪੱਧਰ ਤੇ ਨੁਕਸਾਨ ਹੋਇਆ। ਉੱਥੇ ਜਿਹੜਾ ਮੇਨ ਹਾਈਵੇ ਤੇ ਪੁਲ ਬਣਿਆ, ਠੇਕੇਦਾਰ ਦੀ ਤੇ ਅਧਿਕਾਰੀਆਂ ਦੀ ਅਣਗਹਿਲੀ ਦੇ ਕਾਰਨ ਜਿਹੜਾ ਉਹ ਪੁਲ ਵੰਗਲ ਤੇ ਲਵਾਣੇ ਵਾਲੀ ਦੇ ਵਿਚਕਾਰ ਟੁੱਟਿਆ। ਅਣਗਹਿਲੀ ਇਹ ਸੀ ਕਿ ਵੀ ਜਿਹੜੇ ਪੁਲ ਆ, ਉਹ ਵਿੱਚੋਂ ਸਫਾਈ ਨਹੀਂ ਕੀਤੀ ਗਈ, ਜਿਹੜੇ ਉਹਦੇ ਦਾਰਾਂ ਮਿੱਟੀ ਨਾਲ ਬੰਦ ਸੀਗੇ। ਇਸੇ ਤਰ੍ਹਾਂ ਹੀ ਜਿਹੜਾ ਇਹ ਪੁਲ ਆ ਲੰਡੇ ਰੋਡਿਆਂ ਵਾਲਾ ਕਾਨੇ ਵਾਲੀ ਦੇ ਵਿਚਕਾਰ ਪੈਂਦਾ, ਇਹ ਵੀ ਤਕਰੀਬਨ ਤਕਰੀਬਨ ਬੰਦ ਸੀਗਾ। ਤੇ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਇਹਨੂੰ ਡਰੇਨ ਨੂੰ ਸਵਾਰਿਆ ਜਾਵੇ, ਜਿਹੜਾ ਪੁਲ ਇਹਨੂੰ ਸਹੀ ਢੰਗ ਨਾਲ ਚਾਲੂ ਕੀਤਾ ਜਾਵੇ, ਪਰ ਉਹਦੇ ਪ੍ਰਸ਼ਾਸਨ ਦੇ ਕੰਨ ਤੇ ਕੋਈ ਨਹੀਂ ਜੂੰ ਸਰਕੀ। ਤੇ ਜਿਹੜਾ ਡਰੇਨ ਵਿਭਾਗ ਹੈ, ਕੱਲ੍ਹ ਇੱਥੇ SDO ਸਾਹਿਬ ਕਿਸੇ ਹੋਰ ਕੰਮ ਆਏ ਸੀਗੇ ਕੱਸੀ ਤੇ, ਅਸੀਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਦਾ ਪੱਲਾ ਝਾੜ ਕੇ ਇੱਥੇ ਭੱਜ ਗਏ ਉਹ, ਨਾ ਕਿ ਉਹਨਾਂ ਨੇ ਪਿੰਡ ਵਾਲਿਆਂ ਦੀ ਕਿਸੇ ਦੀ ਗੱਲ ਸੁਣੀ। ਤੇ ਪੁਲ ਆ ਜਿਹੜਾ ਪਹਿਲਾਂ ਵੀ ਅਸੀਂ ਕਿਹਾ ਵੀ ਇਹ ਘੋਨਾ ਪੁਲ ਹੈ, ਜਿੱਥੇ ਕੁਝ ਟਾਈਮ ਬਾਅਦ ਲਗਾਤਾਰ ਹਾਦਸੇ ਹੁੰਦੇ ਰਹਿੰਦੇ ਆ। ਸਾਡੀ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਆ ਵੀ ਇੱਕ ਵਾਰੀ ਜਿਹੜਾ ਇਹ ਪੁਲ ਆ, ਇਹਨੂੰ ਪਾਣੀ ਦਾ ਵਹਾਅ ਜਿਹੜਾ ਤੇਜ਼ ਕਰਕੇ ਲੰਘਾਇਆ ਜਾਵੇ ਤੇ ਆਉਣ ਵਾਲੇ ਟਾਈਮ 'ਚ ਜਿਹੜਾ ਪੁਲ ਆ, ਇਹਦਾ ਨਵਾਂ ਨਵੀਨੀਕਰਨ ਕੀਤਾ ਜਾਵੇ। ਹੋਰ ਨਹੀਂ ਤਾਂ ਘੱਟੋ ਘੱਟ ਇਹਦੇ ਆਲੇ ਦੁਆਲੇ ਵਾੜ ਹੀ ਕੀਤੀ ਜਾ ਸਕੇ।
ਲੋਕਾਂ ਨੂੰ, ਉਹਨਾਂ ਦੀ ਜਾਨ ਮਾਲ ਤੋਂ ਬਚਾਉਣ ਲਈ ਕੱਲ੍ਹ ਪਿੰਡ ਵੱਲੋਂ, ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਭਾਈ ਕਨ੍ਹਈਆ ਸਿੱਖਿਆ ਸੁਸਾਇਟੀ ਵੱਲੋਂ ਇੱਥੇ ਸਪੈਸ਼ਲ ਫਲੈਕਸਰ ਲਾਏ ਗਏ ਤੇ ਜਿਹੜੇ ਖੰਭੇ ਇੱਥੇ ਆਪਦੇ ਪੱਧਰ ਤੇ ਗੱਡ ਕੇ ਉਹਨਾਂ ਤੇ ਜਿਹੜੀਆਂ ਟੇਪਾਂ ਲਾਈਆਂ ਗਈਆਂ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ। ਮੈਂ ਤੁਹਾਨੂੰ ਵਿਖਾਊਂਗਾ ਵੀ ਪੁਲ ਦੀ ਹਾਲਤ ਕੀ ਹੈ ਇਸ ਟਾਈਮ। ਤੇ ਸਾਡੇ ਨਾਲ ਹੋਰ ਵੀ ਬਹੁਤ ਸਾਰੇ ਲੋਕ ਉਹ ਵੀ ਜੁੜੇ ਹੋਏ ਆ। ਤੁਸੀਂ ਦੇਖੋਗੇ ਜਿਨ੍ਹਾਂ ਨੂੰ ਲੰਡੇ ਰੋਡੇ ਨੂੰ ਪਾਣੀ ਵੀ ਆਸੇ-ਪਾਸੋਂ ਆਰਓ ਤੋਂ ਜਾਂ ਨਲਕਿਆਂ ਤੋਂ ਲੈ ਕੇ ਆਉਣਾ ਪੈਂਦਾ। ਜੇ ਪੁਲ ਟੁੱਟਦਾ ਤਾਂ ਸੰਪਰਕ ਵੀ ਟੁੱਟਦਾ ਤੇ ਜਿਹੜੀ ਜੀਵਨ ਦੀ ਮੇਨ ਲੋੜ ਆ ਪਾਣੀ, ਉਹਦੇ ਕੰਨਿਓਂ ਵੀ ਇਹ ਜਿਹੜਾ ਖਤਮ ਹੁੰਦੀ ਹੈ ਤੇ ਲੋਕਾਂ ਨੂੰ ਪਾਣੀ ਲਿਆਉਣ ਵਾਸਤੇ ਦੂਰ ਦੁਰਾਡੇ ਇਸੇ ਪੁਲ ਉੱਤੋਂ ਦੀ ਹੀ ਜਾਣਾ ਪੈਂਦਾ ਹੈ। ਅਸੀਂ ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਲੋਕਾਂ ਦੀ ਸਾਰ ਲਈ ਜਾਵੇ ਤੇ ਜਿਹੜਾ ਪੁਲ ਆ ਇਹਨੂੰ ਆਰਜ਼ੀ ਤੌਰ ਤੇ ਨਹੀਂ, ਪੂਰਨ ਤੌਰ ਤੇ ਇਹਨੂੰ ਸਵਾਰਿਆ ਜਾਵੇ। ਜਿਹੜੀ ਕੇਲੀ ਅੱਗੇ ਲਗਾਤਾਰ ਜਿਹੜੇ ਬੰਨ੍ਹ ਲੱਗੇ ਹੋਏ ਆ, ਉਹਨੂੰ ਮੌਕੇ ਤੇ ਕ੍ਰੇਨ ਜਾਂ ਵੱਡੀ ਕ੍ਰੇਨ ਨਾਲ ਉਹ ਸਾਫ਼ ਕੀਤੇ ਜਾਣ।
ਆ ਜੀ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਆ ਰੋਜੀ ਬਰਕੰਦੀ ਨੂੰ ਆਖਿਆ ਤੇ ਆ ਜੇਸੀਬੀ ਆਉਂਦੀ ਐ ਤੇ ਅਸੀਂ ਆ ਕਢਾਉਣੇ ਆ ਹੁਣ। ਆਹ ਜਿਹੜਾ ਪੁਲ ਸਾਡਾ ਬੰਦ ਹੋਇਆ, ਤੜਕੇ ਦੇ ਲੱਗੇ ਪਏ ਇੱਥੇ ਕੱਢਣ ਝਾਫੇ। ਆ ਜੀ ਰੋਜੀ ਸਾਹਿਬ ਆਏ ਸੀ ਇੱਥੇ ਤੇ ਉਹਨਾਂ ਅੱਗੇ ਬੇਨਤੀ ਕੀਤੀ ਤੇ ਆ ਜੇਸੀਬੀ ਘੱਲੀ ਆ ਤੇ ਆ ਘੰਟਾ ਪਹਿਲਾਂ ਹੀ ਆਇਆ ਸੀ ਤੇ ਨਾਲ ਦੀ ਨਾਲ ਜੇਸੀਬੀ ਘੱਲੀ ਆ ਤੇ ਆ ਪਟਾ ਤਾ ਸਾਰਾ ਗੰਦ ਗੁੰਦ ਤੇ ਆ ਕਿੱਕਰਾਂ ਜਿਹੜੀਆਂ ਲੱਗਦੀਆਂ ਸੀ ਇਹ ਵੀ ਕਢਾਈਆਂ।
ਗੋਲੇ ਵਾਲਾ ਡਰੇਨ ਦੇ ਉੱਪਰ ਖੜੇ ਆ ਪੁਲ ਦੇ ਉੱਤੇ, ਤੇ ਤੁਸੀਂ ਦੋਨੋਂ ਪਾਸੇ ਨਿਗਾਹ ਮਾਰ ਲਓ, ਜਮਾਂ ਜਿਹੜੀ ਆ ਗੋਲੇ ਵਾਲਾ ਡਰੇਨ ਆ, 2-2 ਕਿਲੋਮੀਟਰ ਤੱਕ ਕੋਈ ਕੇਲੀ ਨਹੀਂ ਕੱਢੀ ਸਰਕਾਰ ਨੇ। ਆ ਬਾਰਿਸ਼ਾਂ ਤੋਂ ਬਾਅਦ ਆ ਗੱਲ ਆ ਇੱਧਰ ਆ, ਪਹਿਲੋਂ ਤਾਂ ਇੱਧਰ ਦੇਖ ਲਓ ਸੱਜੇ ਪਾਸੇ, ਫਿਰ ਆ ਦੂਸਰੀ ਸਾਈਡ ਵੇਖ ਲਓ। ਤੇ ਦਫ਼ਤਰਾਂ 'ਚ ਬੈਠ ਕੇ ਇਹਨਾਂ ਦੇ ਜਿਹੜੇ ਮੰਤਰੀ ਆ ਤੇ ਆਫੀਸਰ ਆ, ਉਹ ਕਹਿੰਦੇ ਵੀ ਅਸੀਂ ਸਾਰੀਆਂ ਡਰੇਨਾਂ ਸਫਾਈ ਕਰਤੀਆਂ। ਗੋਲੇ ਵਾਲਾ ਡਰੇਨ ਦੇ ਵਿੱਚ ਸੱਤ ਛੋਟੀਆਂ ਡਰੇਨਾਂ ਪੈਂਦੀਆਂ, ਚਾਹੇ ਮਕੰਦ ਸਿੰਘ ਵਾਲੇ ਤੋਂ ਕਹਿ ਲਓ, ਚਾਹੇ ਮਾਨ ਸਿੰਘ ਵਾਲੇ ਤੋਂ ਕਹਿ ਲਓ, ਚਾਹੇ ਹੋਰ ਪਿੰਡਾਂ ਤੋਂ, ਤੇ ਇੱਕ ਵੀ ਡਰੇਨ ਇਹਨਾਂ ਨੇ ਸਫਾਈ ਨਹੀਂ ਕੀਤੀ। ਸੋ ਇਸ ਕਰਕੇ ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਜੇ ਹੈਲੀਕਾਪਟਰ ਤੇ ਇੱਧਰ ਵੀ Muktsar ਵੱਲ ਨੂੰ ਵੀ ਤੁਸੀਂ ਗੇੜਾ ਮਾਰ ਲਓ ਤਾਂ ਬਹੁਤ ਤੁਹਾਡਾ ਧੰਨਵਾਦ ਹੋਊਗਾ, ਕਿਉਂਕਿ ਇਹ ਰੁਲੇ ਹੋਏ ਆ। ਨਾ ਤਾਂ ਪਹਿਲੋਂ ਕੈਪਟਨ ਅਮਰਿੰਦਰ ਸਿੰਘ ਜੀ ਹੋਰਾਂ ਨੇ 5 ਸਾਲ ਮੁੱਖ ਮੰਤਰੀ ਹੁੰਦਿਆਂ ਇੱਥੇ ਕੋਈ ਗੇੜਾ ਮਾਰਿਆ ਤੇ ਹੁਣ 4 ਸਾਲ ਤੁਹਾਨੂੰ ਟੱਪ ਗਏ ਆ। ਤੇ ਜਾਂ ਤਾਂ ਤੁਸੀਂ ਆ ਜਾਓ ਤੇ ਨਹੀਂ ਤਾਂ ਫਿਰ ਆਹ ਜਿਹੜੇ ਡਰੇਨਾਂ ਵਾਲੇ ਆਫੀਸਰ ਆ, ਇਹਨਾਂ ਨੂੰ ਕਹਿ ਦਿਓ ਵੀ ਆਪਦੀਆਂ ਆ ਕੇ ਡਰੇਨਾਂ ਸਾਫ਼ ਕਰਨ, ਤਾਂ ਕਿ ਜੋ ਇਹਨਾਂ ਨੇ ਦਫ਼ਤਰਾਂ 'ਚ ਬਹਿ ਕੇ ਇਹਨਾਂ ਦੇ ਮੰਤਰੀ ਬਿਆਨ ਦਿੰਦੇ ਆ ਜਾਂ ਮੁੱਖ ਮੰਤਰੀ ਜੀ ਬਿਆਨ ਦਿੰਦੇ ਆ, ਉਹ ਬਿਆਨ ਦੀ ਸੱਚਾਈ ਕੀ ਆ। ਇਹਦੇ ਵਿੱਚ ਸੱਤ ਡਰੇਨਾਂ, ਠੀਕ ਆ ਨਾ, ਉਹ ਸੱਤ ਡਰੇਨਾਂ ਸਾਫ਼ ਆ। ਤੇ ਆਹ ਦੇਖ ਲਓ, ਮਤਲਬ ਜਿੱਥੋਂ ਤੱਕ ਨਿਗਾਹ ਵੱਜਦੀ ਆ ਦੋਨੋਂ ਪਾਸੇ ਪੁਲ ਦੇ, ਠੀਕ ਆ, ਵੀਡੀਓ ਭੇਜ ਦਿੰਨੇ ਆ, ਕੇਲੀ ਕੇਲੀ ਜੰਮੀ ਪਈ ਆ। 4 ਸਾਲ ਹੋ ਗਏ, ਇਹਦੀ ਸਫਾਈ ਨਹੀਂ ਹੋਈ ਇਸ ਡਰੇਨ। ਆਹ ਤੁਸੀਂ ਵੇਖ ਲਓ ਹਾਲਾਤ ਕੀ।
ਸਾਡਾ ਤਾਂ ਅੱਜ ਰਾਤ ਨੂੰ ਬੰਦਾ ਮੇਰੇ ਭਰਾ ਦਾ ਘਰ ਵੀ ਢਾਇਆ। ਲੋਕ ਬੰਨ ਕੇ ਪਿੱਛੇ ਨਹੀਂ ਜਾਂਦੇ ਬੰਨਣ।
ਆਹ ਤਾਂ ਦਿਸੀ ਜਾਂਦਾ ਜੀ, ਬਹੁਤ ਬੁਰਾ ਹਾਲ ਆ। ਵੇਖੋ ਜੀ ਆਹ।
ਇਹਦਾ ਬਾਈ ਜੀ ਪਤਾ ਇੱਕੋ ਗੱਲ ਬਾਹਲੀ ਲੰਬੇ ਚੌੜੇ ਹਿਸਾਬ ਦੇ ਨਹੀਂ ਲੋੜ।
ਉਧਰੋਂ ਤੋੜ ਜਿੰਨਾ
ਜਿਹੜੀ ਕਹਾ ਉਹ ਕੰਨੇ ਉਹ ਸੇਵਾ ਨਹੀਂ ਪਈ ਜਾਂਦੀ ਜਿੱਥੋਂ ਮੁੜ ਕੇ ਆਏ ਤੁਸੀਂ।
ਪੁੱਤ ਉਹਦਾ ਮਰਿਆ, ਮੁੰਡਾ ਉਹਦਾ ਮਰਿਆ ਤੇ ਭਰਾ ਸਾਡਾ ਮੰਜੇ ਤੇ ਪਿਆ।
2 ਕਿਲੋਮੀਟਰ ਹੈ ਤਾਂ ਸੈਂਪਲ ਸਾਡਾ। ਜੇ ਤਾਂ ਇਹ ਸਵਰ ਜੂਗੀ ਠੀਕ ਆ, ਨਹੀਂ ਤੇਲ ਤੂਲ ਨਾ ਕੋਈ, 2 ਕਿਲੋਮੀਟਰ ਸਵਰ ਨਹੀਂ ਚਾਹੀਦੀ।